ਭਾਈ, ਲੋਕਾਂ ਨੇ ਨਾਂ ਕਿੱਡੇ ਕਿੱਡੇ ਵੱਡੇ ਰੱਖੇ ਆ, ਚੇਤੇ ਕਰਨੇ ਬੜੇ ਔਖੇ ਆ। ਲਓ ਜੀ, ਸਰਦਾਰ ਬਹਾਦਰ ਫੁੰਮਣ ਸਿੰਘ ਫਿਰੋਜ਼ਪੁਰੀਆ ਸਾਹਿਬ, ਉਹਨਾਂ ਨੂੰ ਮਿਲਣਾ ਸੀ।
ਕੰਮ ਦੱਸੋ।
ਤੁਹਾਡੇ ਨਾਲ ਮੈਨੂੰ ਕੋਈ ਕੰਮ ਨਹੀਂ, ਮੈਨੂੰ ਫੁੰਮਣ ਸਿੰਘ ਫਿਰੋਜ਼ਪੁਰੀਆ ਨਾਲ ਕੰਮ ਆ।
ਰਾਂਝੇ ਦਾ ਮਾਮਾ ਤੇ ਅਮਰੀਕਾ ਦਾ ਓਬਾਮਾ ਭਾਵੇਂ ਅੱਜ ਕੱਲ ਦੋਏ ਵਿਹਲੇ ਨੇ, ਪਰ ਉਹਨਾਂ ਨੂੰ ਮਿਲਣਾ ਇੰਨਾ ਸੌਖਾ ਨਹੀਂ। ਤੂੰ ਫੇਰ ਵੀ ਕਿਸਮਤ ਵਾਲਾ। ਦਾਸ ਨੂੰ ਇਹ ਫੁੰਮਣ ਫਿਰੋਜ਼ਪੁਰੀਆ ਕਹਿੰਦੇ ਆ।
ਉਹ ਤੈਨੂੰ ਇੱਕ ਵਾਰੀ ਗੱਲ ਸਮਝਾਈ, ਸਮਝ ਨਹੀਂ ਆਈ? ਮੈਂ ਕਿਸੇ ਦਾਸ ਦੋਸਤ ਨੂੰ ਨਹੀਂ ਮਿਲਣਾ, ਮੈਂ ਸਰਦਾਰ ਫੁੰਮਣ ਸਿੰਘ ਫਿਰੋਜ਼ਪੁਰੀਆ ਨੂੰ ਮਿਲਣਾ।
ਕਾਮਲਾ ਕੁੱਕੜ ਦੁਪਹਿਰੇ ਵਾਂਗ। ਓਏ ਕਚਹਿਰੀਆਂ ਚ ਉੱਚੀ ਉੱਚੀ ਆਵਾਜ਼ਾਂ ਮਾਰਨ ਵਾਲਿਆ, ਮੇਰਾ ਨਾਂ ਹੀ ਫੁੰਮਣ ਫਿਰੋਜ਼ਪੁਰੀਆ।
ਜੇ ਹੁਕਮ ਹੋਵੇ ਜਨਾਬ ਦਾ ਤੇ ਹੋਟਲ ਬੁੱਕ ਕਰਾ ਦਈਏ 5-7 ਦਿਨ ਲਈ।
ਮੈਂ ਸਾਲ ਦੀ ਧੌੜੀ ਲਾ ਦੂੰ ਜਾਂ ਮੇਰੇ ਨਾਲ ਕੋਈ ਪੁੱਠੀ ਸਿੱਧੀ ਗੱਲ ਕੀਤੀ ਆ ਤਾਂ।
ਓਹੋ, ਤੁਸੀਂ ਨਾ ਦੱਸਣ ਨੂੰ ਤਾਂ 10 ਮਿੰਟ ਲਾਤੇ। ਜਿਹੜੀ ਗੱਲ ਮੈਂ ਸਿੱਖਣ ਸਿਖਾਉਣ ਲਈ ਕਰਨਾ ਆ ਨਾ, ਉਹਨੂੰ ਤਾਂ ਫਿਰ ਤੁਸੀਂ ਘੱਟੋ ਘੱਟ 5-7 ਦਿਨ ਲਾਉਂਗੇ। ਮੈਂ ਤਾਂ ਹੋਟਲ ਬੁੱਕ ਕਰਨ ਦੀ ਗੱਲ ਕੀਤੀ ਸੀ, ਲੱਗਦਾ ਤੁਸੀਂ ਪਤਾਇਆ ਦੀ ਫੀਲਿੰਗ ਲੈ ਗਏ।
ਨਾ ਸਿੱਖਣ ਸਿਖਾਉਣ ਨੂੰ ਮੈਂ ਤੇਰੇ ਕੋਲੋਂ ਸਰੰਗੀ ਸਿੱਖਣੀ ਆ?
ਉਹ ਮੈਂ ਸਰੰਗੀ ਨਹੀਂ ਸਿਖਾਉਣੀ, ਤੁਸੀਂ ਸਿੰਗਿੰਗ ਸਿਖਾਉਣੀ ਆ, ਉਹ ਵੀ ਸਾਡੀ ਕਿਸੇ ਛੋਟੀ ਬੱਚੀ ਨੂੰ। ਮੈਂ ਸੁਣਿਆ ਤੁਹਾਡਾ ਭਾਣਜਾ ਤੂੰਬੀ ਵਾਲੇ ਬੜੇ ਚੰਗਿਆੜੇ ਕੱਢਦਾ।
ਨਾ ਚੰਗਿਆੜੇ ਕੱਢਣ ਨੂੰ ਉਹ ਸਟੇਨ ਗੰਨ? ਓਏ ਸਾਜ਼ਾਂ ਦਾ ਅਦਬ ਕਰਨਾ ਸਿੱਖੀਦਾ।
ਉਹ ਇਸ ਤੋਂ ਵੱਡਾ ਕੀ ਅਦਬ ਹੋ ਸਕਦਾ? ਬੱਚੀ ਨੂੰ ਸੰਗੀਤ ਸਿਖਾਉਣ ਦੇ ਬਦਲੇ 50,000 ਰੁਪਈਆ, ਰੋਟੀ ਪਾਣੀ, ਕਾਰ ਕੋਠੀ, ਆ ਨਗਦ 50,000 ਰੁਪਈਆ ਦੇ ਰਹੇ ਆ। ਚੱਕ ਨਾ, ਹੋਰ ਤੁਹਾਨੂੰ ਛਣਕਣਾ ਚਾਹੀਦਾ?
ਓਏ ਇੰਨੇ ਪੈਸਿਆਂ ਦੇ ਵਿੱਚ ਬੱਚੀ ਛੱਡ, ਚਾਹੇ ਪੂਰੇ ਦਾ ਪੂਰਾ ਟੱਬਰ ਸੰਗੀਤ ਸਿੱਖ ਲਵੇ।
ਨਹੀਂ ਨਹੀਂ, ਫਿਲਹਾਲ ਟੱਬਰ ਚੋਂ ਇੱਕ ਦੀ ਮੱਤ ਵੱਜੀ ਆ। ਮੇਰੀ ਗੱਲ ਸੁਣੋ, ਆ ਲਓ ਸਾਡਾ ਐਡਰੈਸ ਤੇ ਕੱਲ ਨੂੰ ਟਾਈਮ ਨਾਲ ਆ ਜਿਓ ਬਲਾਸਪੁਰੀਆ ਸਾਹਿਬ।
ਓਏ ਓਏ, ਮੇਰਾ ਨਾਂ ਬਲਾਸਪੁਰੀਆ ਨਹੀਂ, ਮੇਰਾ ਨਾਂ ਫਿਰੋਜ਼ਪੁਰੀਆ।
<laughs> ਉਹ ਆ ਜਿਓ ਟਾਈਮ ਨਾਲ, ਠੀਕ ਆ?